ਛੱਤੀਸਗੜ੍ਹ ਦੀ ਘਟਨਾ ਰਾਏਪੁਰ ਦੀ ਆਈ ਹੈ ਵੀ ਉੱਥੋਂ ਦੇ ਇੱਕ ਮਾਲ ਦੇ ਵਿੱਚ ਜਿਹੜਾ ਸਮਾਨ ਉਹਨਾਂ ਨੇ ਲਾਇਆ ਹੋਇਆ ਸੀਗਾ ਕ੍ਰਿਸਮਸ ਦੇ ਨਾਲ ਸੰਬੰਧਿਤ, ਉਹਦੀ ਭੰਨ ਤੋੜ ਕੀਤੀ ਗਈ। ਮਾਲ ਦੇ ਬਾਹਰ ਜਿਹੜਾ ਇੱਕ ਬਹੁਤ ਵੱਡਾ ਸੈਂਟਾ ਕਲੌਜ਼ ਲੱਗਿਆ ਹੋਇਆ ਹੈ, ਉਹਨੂੰ ਪਹਿਲਾਂ ਡੰਡੇ ਮਾਰੇ ਜਾਂਦੇ ਆ, ਫਿਰ ਘੜੀਸ ਕੇ ਤੋੜ ਕੇ ਥੱਲੇ ਸਿੱਟ ਦਿੱਤਾ ਜਾਂਦਾ ਹੈ। ਜਾਣੀ ਉੱਥੇ ਹੋਰ ਜਿਹੜੀ ਸਜਾਵਟ ਲੱਗੀ ਹੋਈ ਹੈ, ਉਹ ਪੁਲਿਸ ਖੜੀ ਹੈ, ਪੁਲਿਸ ਕੁਝ ਨਹੀਂ ਰੋਕ ਰਹੀ ਕਿਸੇ ਨੂੰ। ਅਗਲੀ ਮਾੜੀ ਗੱਲ ਇਹ ਹੈ ਕਿ ਪੁਲਿਸ ਦੀ ਵੀ ਸ਼ੈ ਹੈ, ਕਿਸੇ ਦੀ ਕੀ ਜ਼ਰੂਰਤ ਹੈ ਵੀ ਕਿਸੇ ਦਾ ਕੋਈ ਫੰਕਸ਼ਨ ਚੱਲਦਾ ਤੇ ਬਾਹਰ ਜਾ ਕੇ ਇਦਾਂ ਖਰੂਦ ਕਰੇ, ਕੀ ਮਤਲਬ ਹੈ ਇਹਦਾ? ਤੇ ਦੂਜੇ ਬੰਨੇ ਅਸਾਮ ਦੇ ਵਿੱਚ ਇੱਕ ਨਲਬਾੜੀ ਏਰੀਆ ਹੈਗਾ, ਉੱਥੋਂ ਦਾ ਇੱਕ ਸਕੂਲ ਹੈ ਸੇਂਟ ਮੈਰੀ ਸਕੂਲ। ਉਸ ਸਕੂਲ ਦੇ ਵਿੱਚ ਇਹਦਾ ਕ੍ਰਿਸਮਸ ਦਾ ਫੰਕਸ਼ਨ ਸੀਗਾ। ਉੱਥੇ ਚੀਜ਼ਾਂ ਸਜੀਆਂ ਹੋਈਆਂ ਨੇ, ਉੱਥੇ ਸੈਂਟਾ ਕਲੌਜ਼ ਲੱਗੇ ਹੋਏ ਹੈ। ਇਹ 13-14 ਜਣਿਆਂ ਦੀ ਭੀੜ ਜਾਂਦੀ ਹੈ ਤੇ ਉੱਥੇ ਜਾ ਕੇ ਨਾਲ ਤਾਂ ਉਹਨਾਂ ਨੂੰ ਗਾਲਾਂ ਕੱਢਦੀ ਹੈ ਤੇ ਨਾਲੇ ਸਾਰਾ ਸਮਾਨ ਤੋੜ ਕੇ ਆਉਂਦੀ ਹੈ ਸਕੂਲ ਦੇ ਵਿੱਚ। ਕੁਝ ਥਾਵਾਂ ਤੇ ਇਹ ਸੀ ਵੀ ਤੁਸੀਂ ਇੱਥੇ ਸੜਕਾਂ ਤੇ, ਦਿੱਲੀ ਦੇ ਵਿੱਚ ਸੀ ਵੀ ਕੋਈ ਔਰਤਾਂ ਸੈਂਟਾ ਕਲੌਜ਼ ਲਾ ਕੇ ਐ ਜਾ ਰਹੀਆਂ ਨੇ ਗਾਉਂਦੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਜ਼ਲੀਲ ਕੀਤਾ ਜਾਂਦਾ ਹੈ ਵੀ ਸੜਕਾਂ ਤੇ ਇੱਥੇ ਕਾਹਦੇ ਲਈ ਤੁਰੇ ਫਿਰਦੇ ਹੋ? ਆਪਣੇ ਆਪ ਨੂੰ ਵੀ ਸਵਾਲ ਕਰੋ ਨਾ ਵੀ ਜਦੋਂ ਸੜਕਾਂ ਦੇ ਉੱਤੇ ਕਾਂਵੜੀਏ ਜਾਂਦੇ ਆ, ਉਹਦੇ ਤੇ ਸਰਕਾਰਾਂ ਫੁੱਲ ਵਰਸਾਉਂਦੀਆਂ ਨੇ ਤੇ ਤੁਸੀਂ ਉਹਨਾਂ ਤੇ ਡੰਡੇ ਵਰਸਾਉਂਦੇ ਹੋ। ਤੌਰ ਤਰੀਕਾ ਕੀ ਹੈ ਇਹ? ਇਹ ਦੇਸ਼ ਚੱਲੂਗਾ ਇਦਾਂ? ਬਿਲਕੁਲ ਗਲਤ ਹੈ ਇਹ। ਤੇ ਦੂਜਾ ਠੀਕ ਲਿਖਿਆ ਇੰਡੀਅਨ ਐਕਸਪ੍ਰੈਸ ਨੇ ਵੀ ਇਹ ਗੁੰਡੇ ਹੈ ਤੇ ਗੁੰਡਿਆਂ ਦੇ ਉੱਤੇ ਗੁੰਡਿਆਂ ਵਰਗਾ ਵਰਤਾਓ ਕਰਿਆ ਜਾਣਾ ਚਾਹੀਦਾ, ਪਰ ਹੋ ਨਹੀਂ ਰਿਹਾ। ਮੋਦੀ ਜੀ ਦਿਖਾਵਾ ਕਰਨ ਲਈ ਇੱਕ ਚਰਚ ਦੇ ਵਿੱਚ ਜਾਂਦੇ ਆ ਕੱਲ, ਉੱਥੋਂ ਦੀ ਅਰਦਾਸ 'ਚ ਖੜੇ ਹੁੰਦੇ ਆ ਤੇ ਫੋਟੋ ਖਿਚਾਉਂਦੇ ਆ, ਫੋਟੋ ਵਾਇਰਲ ਹੋ ਰਹੀ ਹੈ ਮੋਦੀ ਜੀ ਕਿੱਡੇ ਉਹ ਹੈ, ਤੇ ਗਾਹਾਂ ਚਾਰ ਗੱਲਾਂ ਵੀ ਕਹਿੰਦੇ ਆ। ਜਿਹੜੀਆਂ ਉਹ ਗੱਲਾਂ ਕਹੀਆਂ ਨੇ ਮੋਦੀ ਜੀ, ਉਹਨਾਂ ਗੱਲਾਂ ਦੇ ਹਿਸਾਬ ਨਾਲ ਆਹ ਦੇਖ ਲਓ, ਤੁਹਾਡੀਆਂ ਜਿਹੜੀਆਂ ਸਰਕਾਰਾਂ ਨੇ, ਡਬਲ ਇੰਜਣ ਦੀਆਂ ਸਰਕਾਰਾਂ, ਉੱਥੇ ਆਹ ਜ਼ੁਲਮ ਹੋ ਰਿਹਾ ਤੇ ਤੁਸੀਂ ਉਹਦੇ ਬਾਰੇ ਚੁੱਪ ਹੋ। ਇਹ ਸਾਜ਼ਿਸ਼ੀ ਚੁੱਪ ਹੈ। ਇਹ ਉਹੀ ਜੀ ਹੈ ਜਿਹੀ ਜੀ ਰੋਮ ਦੇ ਸੜਨ ਤੋਂ ਪਹਿਲਾਂ ਨੀਰੋ ਦੇ ਬੰਸਰੀ ਵਜਾਉਣ ਵਾਲੀ ਗੱਲ ਸੀਗੀ।